ਖਾਲਸੇ ਦੇ ਪਹਿਰਾਵੇ ਦੇ ਵਿੱਚ ਰਹਿ ਕੇ ਵੀ ਬੜੇ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਅਜਿਹੇ ਕੰਮ ਕਰਦੇ ਨੇ ਜੋ ਪਹਿਰਾਵੇ ਨੂੰ ਦਾਗ ਵੀ ਲਾਉਂਦੇ ਨੇ।
ਹਾਂਜੀ, ਬਿਲਕੁਲ
ਹੁਣ ਤੁਸੀਂ ਇਹ ਗੱਲ ਕੀਤੀ ਹੈ ਕਿ ਤੁਸੀਂ ਪਹਿਰਾਵੇ ਦੇ ਵਿੱਚ ਜਾਂਦੇ ਹੋ, ਮਾਫ ਕਰਨਾ ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਆਮ ਲੋਕਾਂ ਦੇ ਵਿੱਚ ਇਹ ਮਨ ਦੇ ਵਿੱਚ ਇੱਕ ਡਰ ਵੀ ਹੈ, ਰਿਸਪੈਕਟ ਦੇ ਨਾਲ ਨਾਲ ਇਸ ਪਹਿਰਾਵੇ ਦਾ ਡਰ ਕਿਉਂ ਹੈ ਕਿ ਨਿਹੰਗ ਸਿੰਘ ਫੌਜਾਂ ਜਦੋਂ ਆਉਣਗੀਆਂ ਪਤਾ ਨਹੀਂ ਕੀ ਹੋ ਜਾਏਗਾ, ਉਹ ਕਿਸੇ ਵੇਲੇ ਵੀ ਸ਼ਸਤਰ ਕੱਢ ਸਕਦੀਆਂ ਨੇ, ਉਹ ਕਿਸੇ ਵੇਲੇ ਵੀ ਕੁਝ ਕਰ ਸਕਦੀਆਂ ਨੇ।
ਜੀ।
ਰਿਸਪੈਕਟ ਦੀ ਜਗ੍ਹਾ ਡਰ ਜ਼ਿਆਦਾ ਹੋ ਗਿਆ, ਰਿਸਪੈਕਟ ਘਟ ਗਈ।
ਅਸਲ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜਦੋਂ ਪੰਥ ਸਾਜਿਆ, ਖਾਲਸਾ ਸਾਜਿਆ, ਜਿਹੜਾ ਮਹਾਰਾਜ ਦਾ ਬਾਣਾ ਮਹਾਰਾਜ ਪਾਉਂਦੇ ਸੀ ਉਸ ਸਮੇਂ ਦਮਾਲਾ ਸਜਾਉਂਦੇ ਸੀ, ਬਾਣਾ ਪਾਉਂਦੇ ਸੀ, ਉਹੀ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਦਿੱਤਾ।
ਹੂੰ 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 ਜੀ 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 ਹੂੰ ਹੂੰ
ਉਸ ਤੋਂ ਬਾਅਦ ਫਿਰ ਅਹਿਮਦ ਸ਼ਾਹ ਅਬਦਾਲੀ ਦਾ ਦੌਰ ਆਇਆ, ਮੀਰ ਮੰਨੂ ਦਾ ਦੌਰ ਆਇਆ, ਮੱਸੇ ਰੰਗੜ ਦਾ ਦੌਰ ਆਇਆ, ਤੇ ਜਿਨ੍ਹਾਂ ਨੂੰ ਆਪਾਂ ਨਿਹੰਗ ਸਿੰਘਾਂ ਵਾਲਾ ਬਾਣਾ ਕਹਿੰਦੇ ਆ, ਗੁਰੂ ਕੇ ਨਿਹੰਗ ਸਿੰਘ ਜੰਗ ਯੁੱਧ ਕਰਦੇ ਰਹੇ।
ਹੂੰ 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 ਜੀ ਜੀ ਹਾਂ ਹਾਂ
ਉਸ ਸਮੇਂ ਇੱਕ ਪ੍ਰਚਲਿਤ ਹੋ ਗਈ ਗੱਲ, ਆਏ ਨੇ ਨਿਹੰਗ ਬੂਹੇ ਖੋਲ ਦੋ ਨਸੰਗ, ਵੀ ਨਿਹੰਗ ਸਿੰਘ ਆ ਗਏ, ਇਹਨਾਂ ਤੋਂ ਡਰੋ ਨਾ, ਹੁਣ ਦਰਵਾਜ਼ੇ ਖੋਲ ਦੋ, ਤੁਹਾਡੀ ਇੱਜ਼ਤ ਦੇ ਰਾਖੇ ਆ ਗਏ।
ਹੂੰ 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 ਆ ਗਏ। ਹਾਂ।
ਉਸ ਸਮੇਂ ਇਹ ਫਿਰ ਗੱਲ ਵੇਖੀ ਗਈ ਵੀ ਇਹਨਾਂ ਦੇ ਪ੍ਰਤੀ ਜਦੋਂ ਤੱਕ ਡਰ ਨਹੀਂ ਨਾ ਹੁੰਦਾ ਲੋਕਾਂ ਦੇ ਅੰਦਰ, ਇਹ ਲੋਕ ਉਦੋਂ ਤੱਕ ਇਹਨਾਂ ਤੋਂ ਟੁੱਟਣਗੇ ਨਹੀਂ।
ਹੂੰ ਹੂੰ ਹੂੰ
ਤੁਸੀਂ ਇਤਿਹਾਸ ਪੜ੍ਹ ਲਓ, ਜਿੰਨਾ ਨੁਕਸਾਨ ਅੰਗਰੇਜ਼ ਬ੍ਰਿਟਿਸ਼ ਇੰਪਾਇਰ ਨੇ ਨਿਹੰਗ ਸਿੰਘਾਂ ਦਾ ਕੀਤਾ, ਕਿਸੇ ਨੇ ਨਹੀਂ ਸੀ ਕੀਤਾ।
ਹੂੰ ਹੂੰ ਨਹੀਂ ਕੀਤਾ।
ਔਰ ਅੰਗਰੇਜ਼ਾਂ ਨੇ ਫਿਰ ਉੱਥੇ ਨੀਤੀ ਵਰਤੀ, ਇੱਕ ਨੀਤੀ ਹੈ ਨਾ ਜੰਗ ਦੇ ਵਿੱਚ ਵੀ ਜਿਨ੍ਹਾਂ ਨੂੰ ਹਰਾ ਨਹੀਂ ਸਕਦੇ ਉਹਨਾਂ ਨੂੰ ਬਦਨਾਮ ਕਰ ਦਿਓ।
ਹੂੰ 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 ਹੂੰ
ਤੋ ਇਸ ਕਰਕੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਲਈ ਇੱਦਾਂ ਦੇ ਬੰਦੇ ਵੀ ਵਾੜੇ ਗਏ ਕਿ ਜਿਨ੍ਹਾਂ ਨੇ ਬਾਣਾ ਪਾਇਆ, ਪਰ ਇਸ ਬਾਣੇ ਦੀ ਆੜ ਵਿੱਚ ਉਹ ਕੰਮ ਕੀਤੇ ਜਿਹੜੇ ਕੰਮ ਆਪਾਂ ਸੋਚ ਵੀ ਨਹੀਂ ਸਕਦੇ, ਤੇ ਉਹਨਾਂ ਦਾ ਫਿਰ ਹਸ਼ਰ ਵੀ ਮਾਰਾ ਮਾੜਾ ਹੋਇਆ।
ਹੂੰ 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 ਹੂੰ
ਪਰ ਮੈਂ ਇੱਕ ਗੱਲ ਕਹਿਣਾ ਵੀ ਕੋਈ ਪੁਲਿਸ ਦੀ ਵਰਦੀ ਪਾ ਕੇ ਗਲਤ ਕੰਮ ਕਰੇ ਤੇ ਉੱਥੇ ਵਰਦੀ ਦਾ ਕਸੂਰ ਨਹੀਂ, ਬੰਦੇ ਦਾ ਕਸੂਰ ਆ।
ਹੂੰ ਹੂੰ
ਇਹ ਬਾਣੇ ਵਿੱਚ ਜੇ ਕਿਸੇ ਨੇ ਗਲਤ ਕੰਮ ਵੀ ਕੀਤਾ, ਉਹਨੂੰ ਫਿਰ ਬਾਣੇ ਨਾਲ ਨਹੀਂ ਜੋੜਨਾ ਚਾਹੀਦਾ, ਉਹ ਬੰਦੇ ਨੂੰ ਉਹਦੇ ਕਰਮਾਂ ਕਰਕੇ ਜਾਣਨਾ ਚਾਹੀਦਾ।
ਹੂੰ ਹੂੰ ਜਿਵੇਂ ਤੁਸੀਂ ਬੁੱਢਾ ਦਲ ਦੇ ਨਾਲ ਜੁੜੇ ਹੋਏ ਹੋ, ਜੇ ਮੈਂ ਗਲਤ ਨਹੀਂ ਆ, ਤਾਂ ਫਿਰ ਕੀ ਤੁਹਾਡੀਆਂ ਸੰਸਥਾਵਾਂ ਜਾਂ ਤੁਹਾਡੀਆਂ ਜਥੇਬੰਦੀਆਂ ਵੀ ਇਹ ਤਹੱਈਆ ਨਹੀਂ ਕਰਦੀਆਂ ਵੀ ਇਹ ਮਿਸਯੂਜ਼ ਨਹੀਂ ਹੋਣਾ ਚਾਹੀਦਾ, ਜਾਂ ਸਾਨੂੰ ਦੇਖ ਕੇ ਕਿਸੇ ਨੂੰ ਡਰ ਨਹੀਂ ਆਉਣਾ ਚਾਹੀਦਾ, ਡਰ ਕਰਕੇ ਤੁਹਾਡੇ ਅੱਗੇ ਹੱਥ ਨਹੀਂ ਜੋੜਨੇ ਚਾਹੀਦੇ, ਰਿਸਪੈਕਟ ਕਰਕੇ ਹੱਥ ਜੋੜਨੇ ਚਾਹੀਦੇ?
ਨਹੀਂ ਅਸੀਂ ਹਾਂਜੀ ਨਹੀਂ ਅਸੀਂ ਜੁੜੇ ਗੁਰੂ ਗੋਬਿੰਦ ਸਿੰਘ ਜੀ ਨਾਲ ਤੇ ਗੁਰੂ ਗ੍ਰੰਥ ਸਾਹਿਬ ਨਾਲ ਆ, ਪਰ ਗੁਰੂ ਗੋਬਿੰਦ ਸਿੰਘ ਦੇ ਸਾਜੇ ਦਲ ਪੰਥ ਵਿੱਚ ਆਪਾਂ ਸੇਵਾ ਜ਼ਰੂਰ ਕਰਦੇ ਹਾਂ।
ਹੂੰ ਹੂੰ
ਸੋ ਇਸ ਕਰਕੇ ਇਹ ਸਾਡੇ ਦਲਾਂ ਪੰਥਾਂ ਵੱਲੋਂ ਇਹ ਬਾਰ-ਬਾਰ ਇਹ ਬਾਰ-ਬਾਰ ਕਿਹਾ ਜਾਂਦਾ ਹੈ ਕਿ ਜਿਹੜੇ ਵੀ ਬਾਣੇ ਨੂੰ ਪਾ ਕੇ ਗਲਤ ਕੰਮ ਕਰਦੇ ਆ ਉਹਨਾਂ ਤੋਂ ਸੁਚੇਤ ਹੋਵੋ।
ਹੂੰ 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 ਯੈਸ
ਬਾਣਾ ਕਿਸੇ ਜਥੇਬੰਦੀ ਦਾ ਨਹੀਂ, ਬਾਣਾ ਕਿਸੇ ਇੱਕ ਬੰਦੇ ਦਾ ਨਹੀਂ, ਇਹ ਬਾਣਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆ।
ਹੂੰ ਹੂੰ
ਤੇ ਜਦੋਂ ਆਪਾਂ ਬਾਣਾ ਪਾਉਂਦੇ ਆ ਨਾ, ਤੇ ਮੈਂ ਖੁਦ ਵੀ ਕਈ ਵਾਰੀ ਕਹਿਣਾ ਵੀ ਜਿਹੜੇ ਨੌਜਵਾਨ ਬਾਣਾ ਪਾਉਂਦੇ ਆ, ਦਮਾਲਾ ਸਜਾਉਂਦੇ ਹੋ, ਇਹ ਦਮਾਲਾ ਸਜਾਉਣ ਤੋਂ ਪਹਿਲਾਂ ਇਹਨੂੰ ਮੱਥਾ ਟੇਕਿਆ ਕਰੋ, ਚੋਲਾ ਪਾਉਣ ਤੋਂ ਪਹਿਲਾਂ ਚੋਲੇ ਨੂੰ ਮੱਥਾ ਟੇਕਿਆ ਕਰੋ, ਕੜਾ ਪਾਉਣ ਤੋਂ ਪਹਿਲਾਂ ਕੜੇ ਨੂੰ ਵੀ ਮੱਥਾ ਟੇਕਿਆ ਕਰੋ।
ਹੂੰ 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 ਕਿਆ ਬਾਤ। ਹੂੰ ਬਹੁਤ ਰਿਸਪੈਕਟ ਹੈ ਇਹਦੀ, ਬਹੁਤ ਉੱਚਾ ਰੁਤਬਾ ਹੈ।
ਕਿਉਂ?
ਹੂੰ
ਮੈਂ ਅੱਜ ਬਾਣਾ ਉਤਾਰਦਾ, ਮੈਂ ਕੌਣ ਆ?
ਹੂੰ ਕੁਛ ਵੀ ਨਹੀਂ, ਕੁਝ ਵੀ ਨਹੀਂ।
ਮੈਂ ਕੁਝ ਵੀ ਨਹੀਂ। ਮੈਂ ਬਾਣਾ ਪਾਇਆ ਤਾਈਓ ਗੁਰੂ ਸਾਹਿਬ, ਗੁਰੂ ਸਾਹਿਬ ਦਾ ਰੂਪ ਹੈ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਤਾਈਓ ਪੋਡਕਾਸਟ ਕਰ ਰਹੇ ਆ ਨਾ ਜੀ, ਤਾਈਓ ਤੁਸੀਂ ਬੁਲਾਇਆ।
ਹੂੰ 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 ਤਾਂ ਹੀ ਆਪਾਂ ਪੋਡਕਾਸਟ ਕਰ ਰਹੇ ਤੁਹਾਡੇ ਨਾਲ। ਹੂੰ
ਸੋ ਇਹ ਬਾਣੇ ਕਰਕੇ ਆ, ਤੇ ਇਸ ਕਰਕੇ ਬਾਣੇ ਜੇ ਆਪਾਂ ਪਾਉਂਦੇ ਆ ਨਾ, ਤੇ ਉਦੋਂ ਫਿਰ ਸਾਡੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਆ।
ਹੂੰ ਹੂੰ
ਇੱਕ ਮੈਂ ਗੱਲ ਕਹਿਣਾ ਹੁੰਨਾ ਵੀ ਕਈ ਵਾਰ ਆਪਾਂ ਪੁੱਛਦੇ ਜੀ ਸਿੱਖ ਕੌਣ ਹੈ ਜਾਂ ਖਾਲਸਾ ਕੌਣ ਹੈ, ਤੇ ਉਹਦੀ ਇੱਕੋ ਹੀ ਵਿਆਖਿਆ ਆਪਾਂ ਕਰ ਸਕਦੇ ਹਾਂ ਵੀ ਤੁਸੀਂ ਗਲੀ ਚੋਂ ਵੀ ਲੰਘਦੇ ਹੋਵੋ ਤੇ ਤੁਹਾਨੂੰ ਲੰਘਦਿਆਂ ਨੂੰ ਵੇਖ ਕੇ ਗੁਰੂ ਗੋਬਿੰਦ ਸਿੰਘ ਯਾਦ ਆ ਜੇ ਨਾ, ਸਮਝ ਲਓ ਤੁਹਾਡਾ ਬਾਣਾ ਪਾਇਆ ਸਫਲਾ, ਤੁਹਾਡਾ ਸਿੱਖ ਕਹਿਲਾਇਆ ਸਫਲਾ।
ਹੂੰ ਹੂੰ ਜੀ ਹਾਂ ਹੂੰ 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 ਹੂੰ
ਪਰ ਜੇ ਤੁਸੀਂ ਇੱਦਾਂ ਦੇ ਕੰਮ ਕਰੋ ਵੀ ਨਫ਼ਰਤ ਹੀ ਹੋ ਜਾਵੇ, ਫਿਰ ਤੁਸੀਂ ਭੁੱਲ ਜਾਓ ਤੁਸੀਂ ਸਿੱਖ ਆ।
ਹੂੰ ਹੂੰ ਹੂੰ।